ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਬਸੰਤ ਸਿੰਘ ਜੀ ਭੂਰੀ ਵਾਲੇ ਤਪ ਸਥਾਨ ਗੁਰਦੁਆਰਾ ਸ੍ਰੀ ਭੋਰਾ ਸਾਹਿਬ ਜੀ ਵੱਲੋਂ ਧੰਨ ਧੰਨ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਗੱਦੀ ਨਸ਼ੀਨ ਬਾਬਾ ਜਸਵੀਰ ਸਿੰਘ ਜੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਮੌਕੇ ਸਹਿਜ ਪਾਠ ਜੀ ਦੇ ਭੋਗ ਉਪਰੰਤ ਠੰਡੇ ਮਿੱਠੇ ਜਲ ਦੀ ਛਬੀਲ ਤੇ ਛੋਲੇ ਪੂਰੀਆਂ ਦਾ ਲੰਗਰ ਨੇੜੇ ਮਾਲ ਪੈਲਸ ਬੱਸ ਸਟੈਂਡ ਵਿਖੇ ਲਗਾਇਆ ਗਿਆ। ਆਓ ਦੇਖਦੇ ਹਾਂ ਇਸ ਦੇ ਸੰਬੰਧ ਦੇ ਵਿੱਚ ਇਹ ਪੂਰੀ ਰਿਪੋਰਟ। ਸਾਡੀ ਇੱਕ ਬੇਨਤੀ ਹੈ, ਜਿੰਨੇ ਵੀ ਸ਼ਰਧਾਲੂ, ਜੋ ਵੀ ਸਾਧ ਸੰਗਤ ਇਸ ਚੈਨਲ ਨੂੰ ਦੇਖ ਰਹੇ ਹਨ, ਵੀਡੀਓ ਨੂੰ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਆਓ ਦੇਖਦੇ ਹਾਂ ਪੂਰੀ ਰਿਪੋਰਟ। ਗੱਲ ਬਾਬਾ ਜੀ, ਵਾਹ ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ ਵਾਹਿਗੁਰੂ ਜੀ
ਹਾਂਜੀ, ਇਹ ਜਿਹੜਾ ਅੱਜ ਦਾ ਪ੍ਰੋਗਰਾਮ ਹੈਗਾ, ਇਸ ਦੇ ਬਾਰੇ ਵਿੱਚ ਦੱਸੋ ਕੁਛ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਸਮੁੱਚੀਆਂ ਸੰਗਤਾਂ ਨੂੰ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਬੇਨਤੀ ਹੈ, ਜੋ ਕਿ ਅੱਜ ਪਵਿੱਤਰ ਤਪ ਸਥਾਨ ਸ੍ਰੀ ਭੋਰਾ ਸਾਹਿਬ ਵਿਖੇ ਸ੍ਰੀ ਸਹਿਜ ਪਾਠਾਂ ਦੇ ਭੋਗ ਜੋ ਪਾਏ ਗਏ ਹਨ। ਹੁਣ ਉਸ ਤੋਂ ਉਪਰੰਤ ਪਿੰਡ ਮਾਹਲ ਖੁਰਦ ਦੇ ਅੱਡੇ ਵਿੱਚ ਮਾਹਲ ਪੈਲਸ ਦੇ ਨਜ਼ਦੀਕ ਜੋ ਹੈ ਠੰਡੇ ਮਿੱਠੇ ਜਲ ਦੀ ਸੇਵਾ ਅਤੇ ਗੁਰੂ ਕੇ ਲੰਗਰ ਦੀ ਸੇਵਾ ਹੋਵੇਗੀ। ਸਮੁੱਚੇ ਸੰਗਤਾਂ ਵੱਲੋਂ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਬੀਬੀ ਮਹਿੰਦਰ ਕੌਰ, ਲੇਟ ਗੁਰਬਚਨ ਸਿੰਘ ਜੀ, ਜੋ ਕਿ ਇੰਗਲੈਂਡ ਨਿਵਾਸੀ, ਉਹਨਾਂ ਦੇ ਸਮੁੱਚੇ ਪਰਿਵਾਰ ਨੇ ਵੀ ਇਸ ਛਬੀਲ ਦੇ ਸੇਵਾ ਕੀਤੀ ਹੈ, ਤਾਂ ਜੋ ਕਿ ਅੱਜ ਕੁਝ ਹੀ ਸਮੇਂ ਵਿੱਚ ਅਸੀਂ ਸਾਰੀਆਂ ਸੰਗਤਾਂ ਨੇ ਇਕੱਠੇ ਹੋ ਕਰਕੇ ਉੱਥੇ ਛਬੀਲ ਦੀ ਸੇਵਾ ਅਤੇ ਲੰਗਰ ਦੀ ਸੇਵਾ ਆਰੰਭ ਕਰਨੀ ਹੈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਇਸ ਮੌਕੇ ਤੇ ਤੁਸੀਂ ਦੇਖ ਸਕਦੇ ਆ ਠੰਡੇ ਮਿੱਠੇ ਜਲ ਦੀ ਜਿਹੜੀ ਆ ਉਹ ਛਬੀਲ ਲੱਗੀ ਹੋਈ ਆ, ਸੇਵਾਦਾਰਾਂ ਵੱਲੋਂ ਬਖੂਬੀ ਸੇਵਾ ਨਿਭਾਈ ਜਾ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼ ਕਵਰੇਜ ਔਰ ਠੰਡੇ ਮਿੱਠੇ ਜਲ ਦੀ ਜਿਹੜੀ ਆ ਛਬੀਲ ਲਗਾਈ ਗਈ ਆ ਔਰ ਇਸ ਤੋਂ ਬਾਅਦ ਜੋ ਕਿਹਾ ਗਿਆ ਇਹਨਾਂ ਵੱਲੋਂ ਉਹ ਅਟੁੱਟ ਲੰਗਰ ਵੀ ਵਰਤਾਇਆ ਜਾਏਗਾ। ਔਰ ਬਾਬਾ ਜੀ ਵੀ ਇਸ ਮੌਕੇ ਦੇ ਉੱਪਰ ਬੈਠੇ ਹੋਏ ਨੇ।
ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਜਿੰਨੇ ਵੀ ਧਾਰਮਿਕ ਪ੍ਰੋਗਰਾਮ ਹੁੰਦੇ ਨੇ, ਉਹ ਆਪਣੇ ਅਸੀਂ Nawanshahr Doaba YouTube channel ਦੇ ਉੱਪਰ ਦਿਖਾਈਏ। Nawanshahr Doaba YouTube channel ਹੀ ਇੱਕ ਅਜਿਹਾ ਪ੍ਰੋਗਰਾਮ ਹੈ ਜੋ ਜ਼ਿਲ੍ਹੇ ਭਰ ਦੇ ਜਿੰਨੇ ਵੀ ਧਾਰਮਿਕ ਪ੍ਰੋਗਰਾਮ ਹੁੰਦੇ ਨੇ, ਉਹਨਾਂ ਨੂੰ ਤੁਹਾਡੇ ਤੱਕ ਪਹੁੰਚਾਉਂਦਾ ਹੈ। ਔਰ ਇੱਧਰ ਤੁਸੀਂ ਦੇਖ ਸਕਦੇ ਹੋ ਕਾਫੀ ਜਿਹੜਾ ਰਸ਼ ਹੈਗਾ ਇਸ ਮੌਕੇ ਦੇ ਉੱਪਰ, ਔਰ ਸੇਵਾਦਾਰ ਜਿਹੜੇ ਹੈਗੇ ਆ ਉਹ ਆਪਣੀ ਸੇਵਾ ਬਖੂਬੀ ਅਦਾ ਕਰ ਰਹੇ ਨੇ। ਔਰ ਇਸ ਮੌਕੇ ਤੇ ਬੱਚੇ, ਬਜ਼ੁਰਗ, ਹਰ ਵਰਗ ਦੇ ਜਿਹੜੇ ਨੇ ਮੌਜੂਦ ਨੇ। ਔਰ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਪੂਰੀ ਵਿਸ਼ੇਸ਼ ਰਿਪੋਰਟ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ ਪਲ ਪਲ ਦੀ ਜਾਣਕਾਰੀ ਜਿਹੜੀ ਆ ਉਹ ਦਈਏ। ਇਹ ਜੋ ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਹੋਈ ਆ, ਪਿੰਡ ਗੜਪਧਾਣਾ ਬੱਸ ਸਟੈਂਡ ਨਜ਼ਦੀਕ ਮਾਲ ਪੈਲਸ, ਔਰ ਇੱਧਰ ਬਰਤਨਾਂ ਦੀ ਸੇਵਾ ਜਿਹੜੀ ਆ ਉਹ ਨਿਭਾਈ ਜਾ ਰਹੀ ਹੈ। ਔਰ ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਹਰ ਜਾਣਕਾਰੀ ਦਈਏ। ਔਰ ਦੇਖ ਪਾ ਰਹੇ ਹੋ ਇਸ ਮੌਕੇ ਦੇ ਉੱਪਰ ਰਾਹਗੀਰਾਂ ਨੂੰ ਜਿਹੜਾ ਆ ਜਲ ਛਕਾਇਆ ਜਾ ਰਿਹਾ ਹੈ ਜਾਇਆ ਜਾ ਰਿਹਾ ਹੈ, ਠੰਡੇ ਮਿੱਠਾ ਜਲ। ਔਰ ਨੌਜਵਾਨ ਬੱਚੇ ਇਸ ਮੌਕੇ ਤੇ ਸੇਵਾ ਨਿਭਾ ਰਹੇ ਨੇ। ਔਰ ਅਸੀਂ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਕਿ ਪੂਰੀ ਦੀ ਪੂਰੀ ਜਾਣਕਾਰੀ Nawanshahr Doaba YouTube channel ਦੇ ਉੱਪਰ ਅਸੀਂ ਦਈਏ। ਔਰ ਕਾਫੀ ਰਸ਼ ਇਸ ਮੌਕੇ ਤੇ ਹੈ। ਸਾਡੀ ਇੱਕ ਰਿਕੁਐਸਟ ਹੈ, ਬੇਨਤੀ ਹੈ ਕਿ ਤੁਸੀਂ Nawanshahr Doaba YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਤੁਹਾਡੇ ਕੋਲ ਪਹੁੰਚੇਗੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਕੋਲ ਪਹੁੰਚੇਗੀ, ਕਿਉਂਕਿ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਉੱਪਰ ਤੁਹਾਡਾ ਕੋਈ ਵੀ ਪੈਸਾ ਨਹੀਂ ਲੱਗਦਾ। ਔਰ
ਇਹ ਮਹਿੰਦਰ ਕੌਰ ਦਾ ਪ੍ਰੋਗਰਾਮ ਆ।
ਅੱਛਾ ਜੀ, ਕਿੱਥੋਂ ਆ ਉਹ?
ਮਾਲਾਂ ਤੇ ਆ, ਇੰਗਲੈਂਡ 'ਚ ਆ।
ਅੱਛਾ ਜੀ, ਉਹ ਛਬੀਲ ਦਾ ਜਿਹੜਾ ਆ ਪ੍ਰੋਗਰਾਮ ਲਗਾ ਲਗਾਉਂਦੇ ਹੈਗੇ ਆ।
ਹਾਂ ਹਾਂਜੀ, ਮੈਂ ਉਹਨਾਂ ਦਾ ਭਰਾ ਆ।
ਠੀਕ, ਤੁਸੀਂ ਕੀ ਆ ਉਹਨਾਂ ਦੇ ਲੱਗਦੇ?
ਉਹਨਾਂ ਦਾ ਮੈਂ ਭਰਾ ਲੱਗਦਾ ਜੀ।
ਉਹਨਾਂ ਦੇ ਭਰਾ ਲੱਗਦੇ ਹੈਗੇ ਨੇ।
ਹਾਂਜੀ, ਆ ਉਹਨਾਂ
ਬਹੁਤ ਵਧੀਆ ਉਪਰਾਲਾ ਹੈਗਾ ਜੀ
ਹਾਂ, ਸਾਰੀ ਦਾ ਉਹਨਾਂ ਦਾ ਹੀ ਆ ਜੀ ਸਾਰਾ, ਬਾਬੇ ਭੂਰੀ ਵਾਲੇ ਦਾ ਆ।
ਉਹਨਾਂ ਦਾ ਹੀ। ਹਾਂਜੀ ਹਾਂਜੀ, ਪਰਮਹੰਸ ਬਾਬਾ ਸਤਨਾਮ ਸਤਨਾਮ ਸਿੰਘ ਜੀ ਦਾ ਕਾਫੀ ਯੋਗਦਾਨ ਇਹ ਕੰਮ ਦੇ ਵਿੱਚ ਰਹਿੰਦਾ ਹੈਗਾ ਆ।
ਹਾਂ, ਇਹ ਵੀ ਹਾਂਜੀ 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 ਬਹੁਤ ਮਿਹਰਬਾਨੀ।
ਠੀਕ ਹੈ ਜੀ। ਇਸ ਤੋਂ ਬਾਅਦ ਅਟੁੱਟ ਲੰਗਰ ਜੋ ਆ ਉਹ ਚਲਾਇਆ ਜਾਏਗਾ।
ਔਰ ਕੁਰਸੀਆਂ ਵੀ ਲੱਗੀਆਂ ਹੋਈਆਂ ਨੇ ਤਾਂ ਜੋ ਕਈ ਵਾਰ ਕੋਈ ਖੜ੍ਹ ਨਹੀਂ ਸਕਦੇ ਹੈਗੇ, ਉਹ ਬੈਠ ਸਕਦੇ ਨੇ। Nawanshahr Doaba YouTube channel ਦੀ ਵਿਸ਼ੇਸ਼ ਰਿਪੋਰਟ। Nawanshahr Doaba YouTube channel ਤੋਂ ਚੀਫ ਐਡੀਟਰ ਕਸ਼ਮੀਰੀ ਲਾਲ ਕੈਂਥ ਦੀ ਇਹ ਵਿਸ਼ੇਸ਼ ਰਿਪੋਰਟ ਜਿਹੜੀ ਆ ਤੁਸੀਂ ਦੇਖ ਪਾ ਰਹੇ ਹੋ। ਵਕਤ ਤੁਸੀਂ ਦੇਖ ਪਾ ਰਹੇ ਹੋ ਛੋਲੇ ਪੂਰੀਆਂ ਦਾ ਜਿਹੜਾ ਅਟੁੱਟ ਲੰਗਰ ਆ ਇਸ ਮੌਕੇ ਦੇ ਉੱਪਰ ਵਰਤਾਇਆ ਜਾ ਰਿਹਾ ਆ ਔਰ ਸੇਵਾਦਾਰ ਜਿਹੜੇ ਆ ਉਹ ਸੇਵਾ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ Nawanshahr Doaba YouTube channel, ਜਿੱਥੇ ਇੱਥੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ, ਉੱਥੇ ਹੀ ਇੱਥੇ ਛੋਲੇ ਪੂਰੀਆਂ ਦਾ ਜਿਹੜਾ ਲੰਗਰ ਹੈਗਾ ਉਹ ਇਸ ਮੌਕੇ ਤੇ ਅਟੁੱਟ ਲੰਗਰ ਜਿਹੜਾ ਵਰਤਾਇਆ ਜਾ ਰਿਹਾ ਹੈ। ਔਰ ਇਸ ਵਕਤ ਕਰੀਬ ਦੁਪਹਿਰ ਦਾ ਇੱਕ ਵੱਜ ਚੁੱਕਾ ਹੈ, ਜਿਸ ਵਕਤ ਤੁਸੀਂ Nawanshahr Doaba YouTube channel ਤੇ ਇਹ ਫਿਲਹਾਲ ਜਿਹੜੀ ਆ ਕਵਰੇਜ ਦੇਖ ਪਾ ਰਹੇ ਹੋ। ਔਰ ਗੁਰਦੁਆਰਾ ਸਾਹਿਬ ਤੋਂ ਇਹ ਜਿਹੜਾ ਲੰਗਰ ਹੈਗਾ ਉੱਥੋਂ ਸੇਵਾਦਾਰਾਂ ਵੱਲੋਂ ਬਣਾਇਆ ਗਿਆ ਹੈਗਾ ਔਰ ਛੋਲੇ ਪੂਰੀਆਂ ਦਾ ਲੰਗਰ ਇਸ ਵਕਤ ਵਰਤਾਇਆ ਜਾ ਰਿਹਾ ਹੈ। ਔਰ ਬੱਚੇ ਵੀ ਇਸ ਮੌਕੇ ਤੇ ਤੁਸੀਂ ਦੇਖ ਪਾ ਰਹੇ ਹੋ। ਔਰ ਸਵੇਰ ਤੋਂ ਹੀ ਲਗਾਤਾਰ ਜਿਹੜੇ ਆ ਸੇਵਾਦਾਰ ਆ ਉਹ ਸੇਵਾ ਨਿਭਾ ਰਹੇ ਨੇ। ਔਰ ਇੱਧਰ ਤੁਸੀਂ ਦੇਖ ਪਾ ਰਹੇ ਹੋ ਬਰਤਨਾਂ ਦੀ ਜਿਹੜੀ ਸੇਵਾ ਆ ਉਹ ਕੀਤੀ ਜਾ ਰਹੀ ਹੈ। ਔਰ ਇਹ ਤੁਸੀਂ ਦੇਖ ਪਾ ਰਹੇ ਹੋ ਪਿੰਡ ਗੜ੍ਹ ਪਧਾਣਾ ਮਾਹਲ ਖੁਰਦ ਜੋ ਬੱਸ ਸਟੈਂਡ ਹੈ, ਬੱਸ ਅੱਡੇ ਦੇ ਉੱਪਰ ਜਿੱਥੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ, ਉੱਥੇ ਹੀ ਅਟੁੱਟ ਲੰਗਰ ਵਰਤਾਇਆ ਗਿਆ ਆ। ਬਾਬਾ ਜੀ ਵੀ ਗੱਦੀ ਨਸ਼ੀਨ ਸਵੇਰ ਤੋਂ ਹੀ ਇਸ ਮੌਕੇ ਤੇ ਆਪਣੀ ਇਹਨਾਂ ਨੇ ਹਾਜ਼ਰੀ ਲਗਵਾਈ ਹੋਈ ਹੈ। ਉੱਥੇ ਹੀ ਪਿੰਡ ਵਾਸੀ ਜਿਹੜੇ ਨੇ ਇਸ ਮੌਕੇ ਦੇ ਉੱਪਰ ਹਾਜ਼ਰ ਨੇ। ਸੋ Nawanshahr Doaba YouTube channel ਤੋਂ ਚੀਫ ਐਡੀਟਰ ਕਸ਼ਮੀਰੀ ਲਾਲ ਕੈਂਥ ਦੀ ਇਹ ਵਿਸ਼ੇਸ਼ ਰਿਪੋਰਟ ਤੁਸੀਂ ਦੇਖ ਰਹੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਅੱਠ ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ। ਫੀਸ ਸ਼ਰਧਾ ਅਨੁਸਾਰ। ਘਟੇ ਹੋਏ ਸੈੱਲ ਇੱਕ ਦਿਨ ਦੇ ਵਿੱਚ ਸ਼ਰਤੀਆ ਵੱਧ ਜਾਣਗੇ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।